ਆਪੇ ਸਭ ਸੱਚਾ, ਜੋ ਹੁਕਮ ਨ ਬੂਝੈ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਏਗਾ, ਗੁਰਮੁਖ ਆਪ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸ਼ਬਦੀ ਜੱਚਾ। ਗੁਰਮੁਖ ਸਦਾ ਸਲਾਹੀਐ, ਸਭ ਤਿਸ ਜੀਉ ਜਚਾ। ਕਿਉ ਨਾਨਕ ਆਪ ਨਚਾਏਗਾ, ਤਿਵ ਹੀ ਕੋ ਨਚਾ। ਸੋਧਾ ਮਾਰੂਵਾਰ ਮਹੱਲਾ ਪੰਜਵਾਂ, ਦੱਖਣੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸਜਣ ਮੈਡਿਆ ਡੀ ਸਿਸ ਉਤਾਰ, ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਮਹੱਲਾ ਪੰਜਵਾਂ। ਨਿਹੋ ਮਹਿੰਜਾ ਤਉ ਨਾਲ ਬਿਆ ਨਿਹੋ ਕੂੜਾ ਵਡੇਖ, ਕੱਪੜ ਭੋਗ ਡਰਾਵਣੀ ਜਿਚਰ ਪਿਰੀ ਨ ਡੇਖ। ਮਹੱਲਾ ਪੰਜਵਾਂ। ਉਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ, ਕਾਜਲ ਹਾਰ ਤੰਬੂਲ ਰਸ ਬਿਨ ਪੱਸੇ ਹਬ ਰਸ ਸਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ ਸੱਚ ਸਾਬ ਧਾਰਿਆ, ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹਰਿ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਬਿਥਾਰਿਆ। ਨਾਵ ਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ, ਵੇਖੀ ਜੰਤ ਉਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨ ਜਾਣੈ ਕੋਏ ਸੱਚ ਸਿਰਜਣਹਾਰਿਆ। ਤੂੰ ਜਾਣ ਹੈ ਸਭ ਆਪ ਗੁਰਮੁਖ ਨਿਸਤਾਰਿਆ। ਦੱਖਣੀ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਸਾਡੜਾ ਇਕ ਭੋਰੀ ਨਾ ਵਿਛੋੜ, ਜਿਉ ਮਹਿੰਜਾ ਤਾਂ ਮੋਹਿਆ ਕਦ ਪੱਸੀ ਜਾਨੀ ਤੋਹੀ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਾਰ ਜਾਏ, ਕੰਤਾ ਤੂੰ ਸੋ ਜੜੀ ਬੈੜਾ ਹੱਬੋ ਦਖੋਲਾਈ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ, ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਟੈ ਭੋਗ। ਪੌੜੀ। ਤੂੰ ਆਗਮ ਦਇਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭਾਣ। ਤੇਰੀ ਕੁਦਰਤ ਕੋਈ ਨ ਜਾਣੈ, ਮੇਰੇ ਠਾਕੁਰ ਸਗਲ ਰਾਣ। ਤੁਧ ਆਪੜ ਕੋਈ ਨ ਸਕੈ, ਤੂੰ ਅਬਿਨਾਸੀ ਜਗ ਉਧਰਣਾ।
ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਤਰਨ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨ ਲਾਗੈ ਤ੍ਰਿਣ। ਜਿਸ ਹੋਵਹਿ ਆਪ ਦਿਆਲ, ਤਿਸ ਲਾਵਹਿ ਸਤਿਗੁਰ ਚਰਨ। ਤੂੰ ਹੋਰ ਤਉ ਪਾਇ ਨ ਲਭਈ, ਅਬਿਨਾਸੀ ਸ੍ਰੇਸ਼ਟ ਕਰਣ। ਦਖਣੀ ਮਹੱਲਾ ਪੰਜਵਾਂ। ਜੇ ਤੂੰ ਵਤਹਿ ਅੰਗਣੇ, ਹਬ ਧਰਤ ਸੁਹਾਵੀ ਹੋਏ। ਇਕਸ ਇਕਸ ਕੰਤੇ ਬਾਹਰੀ, ਮੈੜੀ ਬਾਤ ਨ ਪੁੱਛੈ ਕੋਈ। ਮਹੱਲਾ ਪੰਜਵਾਂ। ਅੱਬੇ ਟੋਲ ਸੁਹਾਵਣੀ, ਸੋ ਬੈਠਾ ਅੰਗਣ ਮੱਲ। ਪਹੀ ਨ ਵੰਜੈ ਬਿਰਥੜਾ, ਜੋ ਕਰ ਆਵੈ ਚੱਲ। ਮਹੱਲਾ ਪੰਜਵਾਂ। ਛੇਜ ਵਿਛਾਏ ਕੰਤ ਕੋ ਕੀਆ ਹਬ ਸੀਗਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ ਹਾਰ। ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋੜ ਨ ਆਵਈ, ਤੂੰ ਹੁਕਮੀ ਸਾਜਹਿ ਸ੍ਰੇਸ਼ਟ ਸਹਿਜ ਸਮਾਵਈ। ਤੂੰ ਸੇਜ ਵਿਛਾਏ ਕੰਤ ਕੂ ਕੀਆ ਹਮ ਸੀਗਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ ਹਾਰ। ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋੜ ਨ ਆਵਹੇ, ਤੂੰ ਹੁਕਮੀ ਸਾਜੈ ਸ੍ਰੇਸ਼ਟ ਸਾਜ ਸਮਾਵਹੇ। ਤੇਰਾ ਰੂਪ ਨ ਜਾਈ ਲਖਿਆ, ਕਿਉ ਤੁਝੈ ਧਿਆਵਹੀ। ਤੂੰ ਸਭ ਮੈ ਵਰਤਹਿ ਆਪ, ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ, ਤੋਟ ਨ ਆਵਹੀ। ਇਹ ਰਤਨ ਜਵੇਹਰ ਲਾਲ, ਕੀਮ ਨ ਪਾਵਹੀ। ਜਿਸ ਹੋਵਹਿ ਆਪ ਦਇਆਲ, ਤੇ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਕੋਟ, ਜੋ ਹਰ ਗੁਣ ਗਾਵਹੀ। ਦਖਣੀ ਮਹੱਲਾ ਪੰਜਵਾਂ। ਜਾਂ ਕੋ ਬਰਸੀ ਹਠ ਮੈਂ ਪ੍ਰੇਮ ਹਿਰਦੈ ਨਾਲ, ਅੱਬੇ ਦੁਖ ਲਾਹੇ ਆਵ, ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭਖੈ ਵਾਉ, ਲੰਮੇ ਸੇਵਹਿ ਦਰ ਖੜਾ। ਪ੍ਰਿਏ ਤੂੰ ਜਾਣ ਮਹਿ ਚਾਲ, ਸੋ ਜੋਈ ਸਾਈ ਮੋਹ ਖੜਾ। ਮਹੱਲਾ ਪੰਜਵਾਂ। ਕਿਆ ਗਮਾਇਓ ਭੂਸ, ਪਰ ਵੇਲ ਨ ਜੋਹੇ ਕੰਤ ਤੂੰ। ਨਾਨਕ ਫੋਲਾ ਸੰਧੀ ਵਾੜ, ਪੜਿਆ ਹਬ ਸੰਸਾਰ ਜਿਉ। ਪੌੜੀ। ਸੁਘੜ ਸੁਜਾਨ ਸਰੂਪ, ਤੂੰ ਸਭ ਮਹਿ ਵਰਤੰਤਾ। ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜੰਤਾ। ਦਾਨਾ ਦੀਨਾ ਆਪ ਤੂੰ ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ।